ਕੈਪਟਨ ਨਛੱਤਰ ਸਿੰਘ ਨੂੰ ਆਦਰਸ਼ ਜਨਤਾ ਪਾਰਟੀ ਨੇ ਲੋਕ ਸਭਾ ਲੁਧਿਆਣਾ ਤੋਂ ਉਮੀਦਵਾਰ ਬਣਾਇਆ। ਲੁਧਿਆਣਾ ਸਾਬਕਾ ਸੈਨਿਕਾਂ ਦੀ ਇੱਕ ਅਹਿਮ ਮੀਟਿੰਗ ਗੁਰਦੁਆਰਾ ਬਾਬਾ ਦੀਪ ਸਿੰਘ, ਵਿਕਾਸ ਨਗਰ, ਲੁਧਿਆਣਾ ਵਿਖੇ ਹੋਈ, ਜਿਸ ਵਿੱਚ ਲੁਧਿਆਣਾ ਜ਼ਿਲ੍ਹੇ ਦੇ ਸਾਬਕਾ ਸੈਨਿਕਾਂ ਨੇ ਵੱਡੀ ਗਿਣਤੀ ਵਿੱਚ ਹਿੱਸਾ ਲਿਆ। ਮੀਟਿੰਗ ਵਿੱਚ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਇਹ ਫੈਸਲਾ ਕੀਤਾ ਗਿਆ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਲੋਕਾਂ ਨੂੰ ਧੋਖਾ ਦੇ ਕੇ ਖੂਬ ਦਲ ਬਦਲੀ ਕਰ ਰਹੇ ਹਨ ਤੇ ਆਮ ਜਨਤਾ ਤਮਾਸ਼ਾ ਦੇਖ ਰਹੀ ਹੈ। ਮੀਟਿੰਗ ਵਿੱਚ ਗੋਦੀ ਮੀਡੀਆ, ਮਹਿੰਗਾਈ, ਔਰਤਾਂ ਤੇ ਤਸ਼ੱਦਦ ਤੇ ਰੇਪ, ਦੇਸ਼ ਦੀਆਂ ਭੈਣਾਂ ਬੇਟੀਆਂ ਨਾਲ ਤੇ ਐਜੂਕੇਸ਼ਨ ਦੀਆਂ ਨੀਤੀਆਂ ਬਾਰੇ ਵਿਚਾਰਾਂ ਕੀਤੀਆਂ ਗਈਆਂ। ਪਿਛਲੇ ਦਸ ਸਾਲਾਂ ਦੀ ਮੀਟਿੰਗ ਵਿੱਚ ਭਾਜਪਾ ਸਰਕਾਰ ਦੇ ਸ਼ਾਸਨ ਬਾਰੇ ਵੀ ਬਹੁਤ ਬਰੀਕੀ ਨਾਲ ਵਿਚਾਰ ਹੋਇਆ। ਸਾਰੇ ਮੋਹਤਬਰ ਸਾਬਕਾ ਸੈਨਿਕਾਂ ਦੇ ਵਿਚਾਰ ਸੁਣੇ ਗਏ। ਹੁਸ਼ਿਆਰਪੁਰ ਤੇ ਗੁਰਦਾਸਪੁਰ ਤੋਂ ਨਵੀਂ ਪਾਰਟੀ ਦੇ ਆਗੂ ਸੱਸਾ ਬੁੱਧ ਸਿੰਘ ਤੇ ਕੁਲਜੀਤ ਸਿੰਘ ਮਾਨ, ਜੋ ਕਿ ਕ੍ਰਮਵਾਰ ਹੁਸ਼ਿਆਰਪੁਰ ਤੇ ਗੁਰਦਾਸਪੁਰ ਤੋਂ ਆਦਰਸ਼ ਜਨਤਾ ਪਾਰਟੀ ਦੇ ਲੋਕ ਸਭਾ ਉਮੀਦਵਾਰ ਹਨ, ਉਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਤੇ ਅੰਤ ਵਿੱਚ ਫੈਸਲਾ ਲਿਆ ਗਿਆ ਕਿ ਲੁਧਿਆਣਾ ਲੋਕ ਸਭਾ ਸੀਟ ਤੋਂ ਕੈਪਟਨ ਨਛੱਤਰ ਸਿੰਘ ਆਦਰਸ਼ ਜਨਤਾ ਪਾਰਟੀ ਵੱਲੋਂ ਉਮੀਦਵਾਰ ਹੋਣਗੇ। ਆਦਰਸ਼ ਜਨਤਾ ਪਾਰਟੀ ਜਨਤਾ ਨੂੰ ਝੂਠੇ ਸਬਜ਼ ਬਾਗ ਨਹੀਂ ਦਿਖਾਏਗੀ, ਪਰ ਜਨਤਾ ਦੇ ਜੋ ਅਹਿਮ ਮੁੱਦੇ ਹਨ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੇਗੀ। Tehelka TV ਲਈ ਲੁਧਿਆਣਾ ਤੋਂ ਕੈਮਰਾਮੈਨ ਕੁਲਵਿੰਦਰ ਸਿੰਘ ਸਲੇਮ ਟਾਬਰੀ ਦੇ ਨਾਲ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਸਾਬਕਾ ਸੈਨਿਕਾਂ ਦੇ ਬਾਰੇ ਔਰ ਸਾਡੀ ਹੈਲਪ ਦੇ ਵਾਸਤੇ ਔਰ ਸਾਡੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਆਪਣਾ ਕੀਮਤੀ ਟਾਈਮ ਕੱਢਿਆ। ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਬਾਰੇ?
ਅੱਜ ਸਾਨੂੰ ਬਹੁਤ ਹੀ ਭਰੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਸਾਬਕਾ ਸੈਨਿਕਾਂ ਦੀ ਆਵਾਜ਼ ਆ ਜੋ ਸਾਡੇ ਸਾਬਕਾ ਸੈਨਿਕਾਂ ਦੇ ਜਾਇਜ਼ ਮੰਗਾਂ ਨੇ, ਸਾਡੇ ਸਰਕਾਰ ਨੇ ਸਾਡੇ ਨਾਲ ਬਹੁਤ ਧੋਖਾ ਕੀਤਾ। ਸਰਕਾਰ ਨੇ ਸਾਡੇ ਤੇ, ਸਾਡੇ ਕਿਸਾਨਾਂ ਤੇ, ਸਾਡੀ ਭੈਣਾਂ ਤੇ, ਭਰਾਵਾਂ ਤੇ ਲਾਠੀ ਚਾਰਜ ਕਰਕੇ ਔਰ ਪਾਣੀ ਦੀਆਂ ਬੁਛਾੜਾਂ ਕਰਕੇ ਔਰ ਗੋਲੀਆਂ, ਲੋਹੇ ਦੀਆਂ ਗੋਲੀਆਂ ਦੇ ਨਾਲ ਸਾਡਾ ਸਲੂਕ ਹੈ ਉਹ ਕੀਤਾ ਗਿਆ। ਉਹਨਾਂ ਸਾਨੂੰ ਤੰਗ ਹੋ ਕੇ ਇੱਕ ਅਲੱਗ ਸੰਘਰਸ਼ ਵਿੱਢਣਾ ਪਿਆ। ਸਾਡੇ ਕਿਸਾਨ ਨੇ ਜਿਨ੍ਹਾਂ ਦੇ ਵਾਸਤੇ ਐਡੇ ਵੱਡੇ ਬੈਰੀਅਰ ਬਣਾ ਦਿੱਤੇ ਕਿ ਇੰਨੇ ਪਾਕਿਸਤਾਨ ਦੇ ਚਾਚਾ ਇਹਨਾਂ ਦੇ ਬਾਰਡਰ ਤੇ ਨਹੀਂ ਹੈ ਕਿ ਸਾਨੂੰ ਜਾਣ ਦੀ ਇਜਾਜ਼ਤ ਨਹੀਂ ਹੈ, ਜਿਨ੍ਹਾਂ ਨੂੰ ਅਸੀਂ ਪ੍ਰਧਾਨ ਮੰਤਰੀ ਬਣਾ ਕੇ ਦਿੱਲੀ ਦੇ ਵਿੱਚ ਉਤਾਰਿਆ, ਅੱਜ ਸਾਨੂੰ ਮਿਲਣ ਦਾ ਉਹਨਾਂ ਵਾਸਤੇ ਟਾਈਮ ਨਹੀਂ ਹੈ। ਤੇ ਸਾਨੂੰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਅਸੀਂ ਕੋਈ ਗਲਤ ਨਹੀਂ ਮੰਗ ਰਹੇ, ਅਸੀਂ ਆਪਣੀਆਂ ਜਾਇਜ਼ ਮੰਗਾਂ ਮੰਗਦੇ ਹਾਂ। ਸਾਨੂੰ ਇਸ ਸੰਘਰਸ਼ ਨੂੰ ਵੀਹ ਫਰਵਰੀ ਦੋ ਹਜ਼ਾਰ ਤੇਈ ਤੋਂ ਸਾਡਾ ਸਾਡਾ ਸੰਘਰਸ਼ ਚੱਲ ਰਿਹਾ, ਹਜੇ ਤੱਕ ਸਾਡੀ ਕੇਂਦਰ ਸਰਕਾਰ ਨੇ ਆਵਾਜ਼ ਨਹੀਂ ਸੁਣੀ। ਅੱਜ ਤਾਜ਼ੀ ਖਬਰ ਹੈ ਕਿ ਹੋਰ ਸਿਖਲਾਈ ਦਾ ਜੰਮੂ ਤੋਂ ਲੜਕਾ ਸੁਖਵਿੰਦਰ ਅਗਨਵੀਰ ਦਾ, ਉਹ ਅੱਜ ਡੈੱਡ ਬੋਡੀ ਉਹਦੀ ਕੱਲ੍ਹ ਨੂੰ ਸਵੇਰੇ ਵਾਪਸ ਆ ਰਹੀ ਹੈ। ਸਾਨੂੰ ਚਾਰ ਬੰਦੇ ਚਾਰ ਸਾਲ ਦੀ ਨੌਕਰੀ ਦੇ ਕੇ ਕੇਂਦਰ ਸਰਕਾਰ ਨੇ ਸਾਨੂੰ ਇਹ ਸਭ ਸਾਡੇ ਸਾਬਕਾ ਸੈਨਿਕਾਂ ਨੂੰ, ਸਾਡੇ ਨੌਜਵਾਨ ਵੀਰਾਂ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਹੈ। ਇਸ ਕਰਕੇ ਸਾਨੂੰ ਇਹ ਸੰਘਰਸ਼ ਲੈਣਾ ਪਿਆ, ਜੋ ਸਾਡੇ ਮਨੀਪੁਰ ਦੇ ਵਿੱਚ ਹੋਵੇ ਜਾਂ ਪੰਜਾਬ ਦੇ ਵਿੱਚ ਹੋਵੇ ਜਾਂ ਹੋਰ ਕਿਸੇ ਸਟੇਟ 'ਚ ਹੋਵੇ। ਅਸੀਂ ਸਾਬਕਾ ਸੈਨਿਕ ਹਾਂ, ਸਾਨੂੰ ਦੇਸ਼ ਨਾਲ ਪਿਆਰ ਆ। ਅਸੀਂ ਦੇਸ਼ ਦੀ ਵਾਸਤੇ ਜਾਨਾਂ ਕੁਰਬਾਨਾਂ ਕੀਤੀਆਂ ਨੇ ਔਰ ਸਾਡੀਆਂ ਚਾਹੇ ਬੇਟੀਆਂ ਨੇ, ਉਹ ਵੀ ਸਾਡੀਆਂ ਬੇਟੀਆਂ ਨੇ, ਜਿਹੜੀਆਂ ਕਿ ਮਨੀਪੁਰ ਦੇ ਵਿੱਚ ਨੰਗੀਆਂ ਨੰਗੀਆਂ ਕੀਤੀਆਂ ਗਈਆਂ, ਚਾਹੇ ਪੰਜਾਬ 'ਚ ਨੰਗੀਆਂ ਕੀਤੀਆਂ ਗਈਆਂ। ਜੋ ਦਲਿਤ ਸਮਾਜ ਹੈ, ਉਹਦੇ ਨਾਲ ਕੋਈ ਵਧੀਆ ਸਲੂਕ ਨਹੀਂ ਕੀਤਾ ਜਾਂਦਾ, ਉਹਦੇ ਨਾਲ ਗੰਦੀ ਲਫ਼ਜ਼ਾਵਲੀ ਬੋਲੀ ਜਾਂਦੀ ਹੈ, ਬਲਾਤਕਾਰ ਕੀਤੇ ਜਾਂਦੇ ਨੇ ਔਰ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਉਹਦੇ ਤੇ ਕੋਈ ਐਕਸ਼ਨ ਨਹੀਂ ਲੈਂਦੀ। ਸਾਡਾ ਜੇਕਰ ਕੇਂਦਰ ਸਰਕਾਰ ਦੇ ਨਾਲ ਵਿਰੋਧ ਹੈ, ਓਨਾ ਸਾਡਾ ਵਿਰੋਧ ਪੰਜਾਬ ਸਰਕਾਰ ਨਾਲ ਵੀ ਵਿਰੋਧ ਹੈ। ਪੰਜਾਬ ਸਰਕਾਰ ਨੇ ਸਾਡੇ ਨਾਲ ਵੀ ਚੰਗਾ ਨਹੀਂ ਕੀਤਾ। ਸਾਡੀ ਸੀਐਮ ਸਾਹਿਬ ਨੇ ਅੱਜ ਤੱਕ ਸਾਬਕਾ ਸੈਨਿਕਾਂ ਦੀ ਆਵਾਜ਼ ਨੂੰ ਕਦੇ ਆਪਣਾ ਹਮਦਰਦੀ ਸਮਝ ਕੇ, ਸਾਡਾ ਪੰਜਾਬ ਦਾ ਸਮਝ ਕੇ, ਸਾਡੀ ਸੀਐਮ ਸਾਹਿਬ ਨੇ ਕਦੇ ਆਵਾਜ਼ ਨਹੀਂ ਸੁਣੀ। ਸਾਨੂੰ ਕਦੇ ਇਹ ਨਹੀਂ ਕਿਹਾ ਕਿ ਜੋ ਤਕਲੀਫ ਹੈ ਸਾਨੂੰ ਦੱਸੋ। ਅੱਜ ਸਾਡੇ ਅਸੀਂ ਪੰਜਾਬ ਦੇ ਵੀ ਇਹ ਨਿੰਦਾ ਕਰਦੇ ਹਾਂ ਸੀਐਮ ਸਾਹਿਬ ਦੀ ਕਿ ਜਿਨ੍ਹਾਂ ਨੇ ਸਾਡੀ ਆਵਾਜ਼ ਨਹੀਂ ਸੁਣੀ ਹੈਗੀ। ਪੰਜਾਬ ਨੇ ਧੋਖਾ ਕੀਤਾ, ਸੀਐਮ ਨੇ ਧੋਖਾ ਕੀਤਾ, ਭਗਵੰਤ ਮਾਨ ਨੇ ਧੋਖਾ ਕੀਤਾ। ਸਾਡਾ ਜੋ ਐਸਸੀ ਦਾ ਕਮਿਸ਼ਨਰ ਸੀਗਾ, ਉਹਨੇ ਜਨਰਲ ਕਾਸਟ ਦਾ ਲਾ ਕੇ ਹੈ ਸਾਡੇ ਨਾਲ ਧੋਖਾ ਕੀਤਾ, ਜਦੋਂ ਕਿ ਸਾਡਾ ਜੋ ਐਸਸੀ ਦਾ ਕਮਿਸ਼ਨਰ ਸੀਗਾ, ਉਹਨੂੰ ਐਸਸੀ ਦਾ ਹੀ ਲਾਉਣਾ ਚਾਹੀਦਾ ਸੀ। ਔਰ ਸਾਡੇ ਨਾਲ ਬੀਬੀਆਂ ਨੂੰ, ਜਿਹੜੀਆਂ ਸਾਡੀਆਂ ਭੈਣਾਂ ਨੇ, ਉਹਨਾਂ ਨੂੰ ਬਰਗਲਾ ਕੇ, ਉਹਨਾਂ ਨੂੰ ਪਿਆਰ ਵਿੱਚ ਲੈ ਕੇ ਜਿਹੜੀਆਂ ਹੈਗੀਆਂ, ਉਹਨਾਂ ਨੇ ਹੀ ਸਰਕਾਰ ਬਣਾਈ ਆ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ। ਬੀਬੀਆਂ ਦਾ ਹੱਥ ਆ ਜਿਹਦੇ ਵਿੱਚ ਸਰਕਾਰ ਬਣਾਈ। ਅੱਜ ਉਹ ਕਿੱਥੇ ਗਿਆ ਹਜ਼ਾਰ ਰੁਪਈਆ? ਉਹ ਕਿ ਬੀਬੀਆਂ ਸਾਰੀਆਂ ਰੋਂਦੀਆਂ ਧਾਹਾਂ ਮਾਰਦੀਆਂ ਨੇ, ਉਡੀਕਦੀਆਂ ਨੇ ਕਿ ਸਾਡਾ ਹਜ਼ਾਰ ਰੁਪਈਆ ਸਾਡੀ ਪੈਨਸ਼ਨ ਆਊ। ਡਾਕਖਾਨੇ ਜਾ ਕੇ ਪੁੱਛਦੀਆਂ, ਕਦੇ ਪੁੱਛਦੀਆਂ ਨੇ, ਬੈਂਕ 'ਚ ਜਾ ਕੇ ਪੁੱਛਦੀਆਂ, ਸਾਡੀ ਪੈਨਸ਼ਨ ਆ ਗਈ, ਹਜ਼ਾਰ ਰੁਪਈਆ ਵੱਧ ਕੇ ਆ ਗਈ। ਇਸ ਕਰਕੇ ਸਾਨੂੰ ਇਹ ਕਦਮ ਚੁੱਕਣੇ ਪਏ। ਅਸੀਂ ਜੋ ਦੇਸ਼ ਦੀ ਰਾਖੀ ਖਾਤਰ, ਕਿਸਾਨਾਂ ਦੀ ਰਾਖੀ ਖਾਤਰ ਔਰ ਉਦਯੋਗਪਤੀਆਂ ਦੀ ਰਾਖੀ ਖਾਤਰ, ਇੰਡਸਟਰੀ ਦੀ ਖਾਤਰ ਔਰ ਐਸਵਾਈਐਲ ਦੀ ਖਾਤਰ ਅਸੀਂ ਇਹ ਪੰਜਾਬ ਦੇ ਮੁੱਦੇ ਚੱਕਾਂਗੇ ਔਰ ਪੰਜਾਬ ਨੂੰ ਅੱਗੇ ਲੀਡ ਕਰਾਂਗੇ।
ਹਾਂਜੀ, ਮੈਂ ਕੈਪਟਨ ਨਛੱਤਰ ਸਿੰਘ ਲੁਧਿਆਣਾ ਤੋਂ।
ਕੀ ਅੱਜ ਤੁਸੀਂ ਮੀਟਿੰਗ ਕੀਤੀ ਹੈ, ਕੀ ਮੁੱਦਾ ਸੀ?
ਅੱਜ ਮੀਟਿੰਗ ਜੇ ਕੀਤੀ ਹੈ ਜੀ, ਸਾਡੀ ਇੱਕ ਨੈਸ਼ਨਲ ਲੈਵਲ ਤੇ ਨਵੀਂ ਪਾਰਟੀ ਬਣੀ ਆ, ਜਿਹਦੇ ਵਿੱਚ ਆਮ ਜਨਤਾ, ਜਿਹਨੂੰ ਆਮ ਜਨਤਾ ਕਹਿੰਦੇ ਆ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਔਰ ਸਾਬਕਾ ਸੈਨਿਕ, ਉਹਨਾਂ ਦੀ ਇੱਕ ਨੈਸ਼ਨਲ ਲੈਵਲ ਤੇ ਆਦਰਸ਼ ਜਨਤਾ ਪਾਰਟੀ ਬਣੀ ਆ। ਔਰ ਉਹ ਆਦਰਸ਼ ਜਨਤਾ ਪਾਰਟੀ ਦੇ ਜਾਦੋ ਸਾਹਿਬ ਨੇ ਸਾਡੇ ਜੋ ਨੈਸ਼ਨਲ ਪ੍ਰੈਜ਼ੀਡੈਂਟ ਨੇ, ਤੇ ਇੱਥੇ ਦੇ ਇੱਕ ਸਾਡੇ ਸੰਧੂ ਸਾਹਿਬ ਨੇ, ਅੱਜ ਉਹਨਾਂ ਨੇ ਆਉਣਾ ਸੀਗਾ, ਸਟੇਟ ਪ੍ਰੈਜ਼ੀਡੈਂਟ ਨੇ, ਉਹ ਅੱਜ ਉਹ ਆ ਨਹੀਂ ਪਾਏ, ਲੇਕਿਨ ਅਗਲੀ ਮੀਟਿੰਗ 'ਚ ਅਸੀਂ ਉਹਨਾਂ ਨੂੰ ਵੀ ਬੁਲਾਵਾਂਗੇ। ਤੇ ਸਾਡੇ ਇਹ ਬੁੱਧ ਸਿੰਘ ਸਾਹਿਬ ਆਏ ਨੇ, ਇਹ ਇਹ ਉਹਨਾਂ ਵੱਲੋਂ ਹੀ ਰੈਪ ਨੇ। ਇਸ ਕਰਕੇ ਪਾਰਟੀ ਦੇ ਅ, ਪੂਰੀ ਜੋ ਕਰ- ਕਾਰਵਾਈ ਕਰ ਰਹੇ ਨੇ, ਇਹ ਅੱਗੇ ਹੋ ਕੇ ਕਰ ਰਹੇ ਨੇ, ਹੁਸ਼ਿਆਰਪੁਰ ਤੋਂ ਨੇ। ਤੇ ਸਾਡੀ ਪਾਰਟੀ ਦਾ ਮੇਨ ਮੁੱਦਾ ਤੁਹਾਨੂੰ ਅਸੀਂ ਆਪਣਾ ਚੋਣ ਮੈਨੀਫੈਸਟੋ ਦਿਖਾਤਾ।
ਅਸੀਂ ਆਰਮੀ ਦੇ ਬੰਦੇ ਆ, ਜੋ ਅਸੀਂ ਕਿਸੇ ਚੀਜ਼ ਨੂੰ ਠਾਣ ਲੈਂਦੇ ਆ, ਨਾ ਅਸੀਂ ਬਾਰਡਰਾਂ ਤੋਂ ਡਰੇ ਆ, ਨਾ ਅਸੀਂ ਇੱਥੇ ਡਰਨਾ ਕਿਸੇ ਤੋਂ, ਨਾ ਹੀ ਸਾਨੂੰ ਕਿਸੇ ਦਾ ਡਰ ਆ, ਸਾਨੂੰ ਸਿਰਫ ਉੱਪਰ ਵਾਲੇ ਦਾ ਡਰ ਆ। ਅਸੀਂ ਚੋਣ ਦੇ ਵਿੱਚ ਇਹਨਾਂ ਨੇ ਮੈਨੂੰ ਉਮੀਦਵਾਰ, ਸੰਗਤ ਨੇ ਅ, ਮੇਰੇ ਤੇ ਥਾਪੜਾ ਰੱਖਿਆ ਤੇ ਇਹਨਾਂ ਦੇ ਸਹਿਯੋਗ ਨਾਲ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਜਿਹੜੇ ਦਲ ਬਦਲੂ ਨੇ, ਜਿਹੜੇ ਆਹ ਇਧਰ ਉਧਰ ਪਤਾ ਨਹੀਂ ਕਿੰਨੇ ਕੇਸਾਂ ਦੇ, ਕ੍ਰਿਮੀਨਲ ਕੇਸਾਂ 'ਚ ਫਸੇ ਹੋਏ ਨੇ ਬੰਦੇ, ਉਹਨਾਂ ਨੂੰ ਅਸੀਂ ਮਾਤ ਦੇਵਾਂਗੇ।
ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਲੇਟ ਹੋ ਕਾਫੀ?
ਲੇਟ ਜ਼ਰੂਰ ਆ, ਲੇਟ ਜ਼ਰੂਰ ਹੈ, ਇਹਦੇ ਵਿੱਚ ਕੋਈ ਡਾਊਟ ਨਹੀਂ, ਪਰ ਕੋਈ ਗੱਲ ਨਹੀਂ, ਅਸੀਂ ਕਵਰ ਅਪ ਕਰਨਾ ਜਾਣਦੇ ਆ ਇੰਨਾ ਕੁ।
ਸਾਡਾ ਫਾਈਨੈਂਸ ਤੇਜ਼ ਹੁੰਦਾ।
ਤੇ ਕੋਈ ਇਹੋ ਜਿਹੀ ਗੱਲ ਨਹੀਂ, ਹੋ ਜਾਊਗਾ ਸਾਡੀ।
ਲੋਕੀ ਤੁਹਾਡੇ ਤੇ ਭਰੋਸਾ ਕਿਸ ਤਰ੍ਹਾਂ ਕਰਨ?
ਕੋਈ ਗੱਲ ਨਹੀਂ, ਲੋਕ- ਲੋਕਾਂ ਨੂੰ ਪਤਾ ਹੈ, ਲੋਕ ਜਾਣਦੇ ਨੇ, ਦੂਜੇ ਬਾਰੇ ਵੀ ਜਾਣਦੇ ਨੇ, ਸਾਬਕਾ ਸੈਨਿਕਾਂ ਬਾਰੇ ਵੀ ਜਾਣਦੇ ਨੇ। ਸਾਬਕਾ ਸੈਨਿਕਾਂ ਦੇ ਉੱਪਰ ਤਾਂ ਮੋਹਰ ਲੱਗੀ ਹੋਈ ਹੈ ਸਾਡੀ, ਤੇ ਉਹਨਾਂ ਨੂੰ ਅਸੀਂ ਕੋਈ ਜ਼ਿਆਦਾ ਸਮਝਾਉਣ ਦੀ ਜ਼ਰੂਰਤ ਨਹੀਂ, ਉਹ ਚੰਗੀ ਤਰ੍ਹਾਂ ਜਾਣਦੇ ਨੇ। ਉਹ ਪਹਿਲਾਂ ਹੁੰਦਾ ਸੀ ਵੀ ਫੌਜੀਆਂ ਨੂੰ ਕੋਈ ਬੰਦਾ ਅੱਗੇ ਨਹੀਂ ਸੀ ਆਉਣ ਦਿੰਦਾ, ਹੁਣ ਸਾਡੇ ਫੌਜੀ ਹਰੇਕ ਫਰੰਟ ਤੇ ਅੱਗੇ ਨੇ।
ਅੱਛਾ, ਐਸੇ ਕਿਹੜੇ ਮੁੱਦੇ ਜਿਹੜੇ ਲੈ ਕੇ ਤੁਸੀਂ ਸਾਹਮਣੇ ਜਾਓਗੇ?
ਅਸੀਂ ਇਹ ਆਪਣੇ ਜਨਤਾ ਦੇ ਮੁੱਦੇ, ਆਮ ਜਨਤਾ ਦੇ ਜਿਹੜੇ ਮੁੱਦੇ ਨੇ, ਜਿਵੇਂ ਸਾਡੇ ਕੁਝ ਮਿਲਟਰੀ ਵਾਲਿਆਂ ਦੇ ਵੀ ਮੁੱਦੇ ਨੇ, ਵਨ ਇੱਕ ਵਨ ਪੈਨਸ਼ਨ ਦਾ, ਸਾਡਾ ਜੀਓਜੀ ਦਾ ਕੇਸ ਆ, ਉਹਦੇ ਬਾਰੇ ਵੀ ਅਸੀਂ ਪ੍ਰੈਸ਼ਰਾਈਜ਼ ਕਰਾਂਗੇ। ਅਸੀਂ ਕੋਈ ਉਸ ਮੁੱਦੇ ਨੂੰ ਛੱਡਿਆ ਨਹੀਂ ਅਜੇ। ਤੇ ਬਾਕੀ ਜਿਹੜੇ ਆਮ ਮੁੱਦੇ ਨੇ, ਜਿਵੇਂ ਔਰਤਾਂ ਦੀ, ਦੇਖੋ ਤੁਸੀਂ ਦੱਸੋ ਕੀ ਮਣੀਪੁਰ ਦਾ ਕੇਸ ਦੇਖਿਆ ਤੁਸੀਂ, ਇਹੋ ਜਿਹੇ ਮੁੱਦੇ ਨੇ। ਸਾਕਸ਼ੀ ਅਬ- ਸਾਕਸ਼ੀ ਦਾ ਕੇਸ ਸੁਣਿਆ ਤੇ ਕਿਵੇਂ ਮਧੋਲਿਆ ਗਿਆ ਉਹਨਾਂ ਨੂੰ। ਕਹਿਣ ਦਾ ਮਤਲਬ ਇਹ ਆ ਵੀ ਕੋਈ ਕਿਸੇ ਦੀ ਅੱਜ ਕੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਸ- ਕਰ ਨਹੀਂ ਰਹੀ ਸੁਣਵਾਈ, ਤੇ ਇਹਨਾਂ ਚੀਜ਼ਾਂ ਨੂੰ ਹੋਈ ਅਸੀਂ ਮੁੱਖ ਰੱਖਦੇ ਹੋਏ ਜਿੰਨੇ ਵੀ ਇਹਨਾਂ ਦੀਆਂ ਅ, ਕਮੀਆਂ ਨੇ, ਉਹ ਕਮੀਆਂ ਅਸੀਂ ਉਜਾਗਰ ਕਰਾਂਗੇ ਤੇ ਉਜਾਗਰ ਦੇ ਨਾਲ ਨਾਲ ਅਸੀਂ ਆਪਣੇ ਵੀ ਮੁੱਦੇ ਦੱਸਾਂਗੇ ਵੀ ਭਾਈ ਅਸੀਂ ਇਹ ਕੰਮ ਕਰਾਂਗੇ। ਇਹ ਗੱਲ ਐਵੇਂ ਫਾਲਤੂ ਵਾਅਦੇ ਐਵੇਂ ਦੁਨੀਆ ਭਰ ਦੇ ਅਸੀਂ ਮਾਰੀ ਜਾਣੀਆਂ, ਅ, ਇਹ ਗੱਪਾਂ, ਅਸੀਂ ਗੱਪਾਂ ਨਹੀਂ ਮਾਰਨੀਆਂ। ਜਿੱਥੇ ਸਾਡਾ ਫੋਟੋ ਲੱਗ ਗਈ ਵੀ ਸਾਬਕਾ ਫੌਜੀ, ਸਾਬਕਾ ਕੈਪਟਨ ਨਛੱਤਰ ਸਿੰਘ ਆ, ਉਹ ਇੱਕ ਸੈਲਫ ਐਕਸਪਲੇਨੇਟਰੀ ਆ, ਆਪਣੇ ਆਪ ਹੀ ਦੱਸਦਾ ਵੀ ਇਹਦੇ ਵਰਗਾ ਕੋਈ ਇਮਾਨਦਾਰ ਬੰਦਾ ਹੋਰ ਹੈ ਨਹੀਂ। ਹਾਰ ਜਿੱਤ ਹੁੰਦੀ ਆ।
ਲੁਧਿਆਣਾ ਦੀ ਸੀਟ ਛੱਡ ਕੇ ਤੁਸੀਂ ਬਾਕੀ ਤੇਰਾਂ ਦੇ ਬਾਰਾਂ ਦੇ ਲੋਕ ਸਭਾ ਹਲਕੇ, ਉਹਨਾਂ ਤੇ ਵੀ ਇਲੈਕਸ਼ਨ ਲੜੋਗੇ?
ਬਿਲਕੁਲ ਲੜ ਰਹੇ ਨੇ, ਤੇਰਾਂ ਦੀਆਂ ਤੇਰਾਂ ਸੀਟਾਂ ਲੜ ਰਹੇ, ਸਾਡੇ ਬੁੱਧ ਸਿੰਘ ਸਾਹਿਬ ਦੱਸਣਗੇ।
ਫਰੀਦਕੋਟ ਤੋਂ ਲੜ ਰਿਹਾ, ਫਰੀਦਕੋਟ ਤੋਂ।
ਅਜੇ ਬਾਕੀ ਚੱਲ ਰਿਹਾ ਵਾ, ਸਾਨੂੰ ਕੈਂਡੀਡੇਟ ਕੁਝ ਨਹੀਂ ਵੀ ਮਿਲੇ, ਜਿੱਥੇ ਜਿੱਥੇ ਕੈਂਡੀਡੇਟ ਮਿਲ ਜਾਂਦਾ, ਜਿਵੇਂ ਅੱਜ ਹੋ ਗਿਆ ਲੁਧਿਆਣਾ ਫਾਈਨਲ, ਤਾਂ ਇਸ ਤਰ੍ਹਾਂ ਹੀ ਅੱਗੇ ਵੀ ਫਾਈਨਲ ਹੋ ਜਾਣਗੇ।